ਮੈਂ ਆ ਕੇ ਦੇਖਿਆ ਨਾ, ਇਹ ਸਰਪੰਚ ਸਾਹਿਬ ਜਿਹੜਾ ਕਰਾ ਰਹੇ ਨੇ ਆਪਣੇ ਰਾਜੂ ਸਾਹਿਬ, ਬਹੁਤ ਵਧੀਆ ਇਹ ਉਪਰਾਲਾ ਸੀ।
ਬਾਹਰਲੇ ਐਨ ਆਰ ਆਈਆਂ ਦੇ ਸਹਿਯੋਗ ਦੇ ਨਾਲ ਇਹਨੂੰ ਢਾਹ ਕੇ ਬਹੁਤ ਵਧੀਆ ਛੋਟੀ ਇੱਟ ਵਾਲਾ ਬੱਸ ਸਟੈਂਡ, ਬਜ਼ੁਰਗਾਂ ਲਈ ਵਧੀਆ ਬਹਿਣ ਲਈ ਸੱਥ ਦਾ ਅੱਡਾ ਬਣਾਇਆ ਜਾਊਗਾ।
ਤੇ ਇਹ ਬਹੁਤ ਵਧ- ਵਧੀਆ ਉਪਰਾਲਾ, ਅਸੀਂ ਆਪਣੇ ਵੱਲੋਂ ਇਹਨਾਂ ਸਰਪੰਚ ਸਾਹਿਬ ਦੇ ਤੇ ਸਾਰੀ ਪੰਚਾਇਤ ਦਾ ਬਹੁਤ ਧੰਨਵਾਦ ਕਰਦੇ ਹਾਂ।
ਲੁਧਿਆਣਾ ਦੇ ਪਿੰਡ ਬੱਦੋਵਾਲ 'ਚ ਬਣੇ ਲੋਕਲ ਅੱਡਾ ਦੀ ਹਾਲਤ ਖਸਤਾ ਹੋ ਗਈ ਸੀ। ਹੁਣ ਉਸ ਜਗ੍ਹਾ ਤੇ ਸੌ ਸਾਲ ਪੁਰਾਣੀਆਂ ਇੱਟਾਂ ਨਾਲ ਇਤਿਹਾਸਕ ਲੋਕਲ ਅੱਡਾ ਤਿਆਰ ਕੀਤਾ ਜਾਵੇਗਾ। ਜਾਣਕਾਰੀ ਦਿੰਦਿਆਂ ਰਾਜੂ ਸਰਪੰਚ ਨੇ ਦੱਸਿਆ ਕਿ ਇਸ ਲੋਕਲ ਅੱਡੇ ਦਾ ਮਾਡਲ ਮੁੰਬਈ ਤੋਂ ਤਿਆਰ ਕਰਵਾਇਆ ਗਿਆ। ਐਨ ਆਰ ਆਈ ਵੀਰਾਂ ਵੱਲੋਂ ਕਾਫੀ ਸਹਿਯੋਗ ਦਿੱਤਾ ਜਾ ਰਿਹਾ ਹੈ। ਇਸ ਮੌਕੇ ਰਾਜਵੰਤ ਆਸਟ੍ਰੇਲੀਆ, ਲਖਵੀਰ ਬੱਦੋਵਾਲ ਤੇ ਅਮਰਜੀਤ ਗਰੇਵਾਲ ਵੀ ਮੌਜੂਦ ਸਨ।
ਪੰਚ ਵਿੱਚ ਕੀ ਕਰਵਾ ਰਹੇ ਹੋ ਜੀ?
ਇਹ ਪਿੰਡ ਬੱਦੋਵਾਲ ਦੇ ਵਿੱਚ ਜੀ ਬਹੁਤ ਪੁਰਾਣਾ, ਤਕਰੀਬਨ ਸੱਠ ਪੈਂਹਠ ਸਾਲ ਤੋਂ ਬੱਸ ਸਟੈਂਡ ਸੀਗਾ। ਇਹਦੀ ਬੜੀ ਖਸਤਾ ਹਾਲਤ ਸੀ, ਢਹਿਣ ਵਾਲਾ ਸੀਗਾ। ਇਹ ਪਿੰਡ ਦੇ ਲੋਕਾਂ ਦੀ ਬੜੀ ਡਿਮਾਂਡ ਸੀਗੀ ਵੀ ਇਹਨੂੰ ਢਾਹ ਕੇ ਨਵਾਂ ਬਣਾਇਆ ਜਾਵੇ। ਹੁਣ ਬਾਹਰਲੇ ਐਨ ਆਰ ਆਈਆਂ ਦੇ ਸਹਿਯੋਗ ਦੇ ਨਾਲ ਇਹਨੂੰ ਢਾਹ ਕੇ ਬਹੁਤ ਵਧੀਆ ਛੋਟੀ ਇੱਟ ਵਾਲਾ ਬੱਸ ਸਟੈਂਡ, ਨਾਲ ਸੱਥ ਦੇ ਵਿੱਚ ਸਾਈਡ ਤੇ ਤਾਸ਼ ਖੇਡਣ ਲਈ, ਬਜ਼ੁਰਗਾਂ ਲਈ ਵਧੀਆ ਬਹਿਣ ਲਈ ਸੱਥ ਦਾ ਅੱਡਾ ਬਣਾਇਆ ਜਾਊਗਾ ਤੇ ਬਹੁਤ ਵਧੀਆ ਇਹਨੂੰ ਬੱਸ ਸਟੈਂਡ ਬਣਾ ਕੇ ਲੋਕਾਂ ਦੇ ਹਵਾਲੇ ਕੀਤਾ ਜਾਊਗਾ।
ਮੈਂ ਰਜਵੰਤ ਗਰੇਵਾਲ ਆਸਟ੍ਰੇਲੀਆ ਤੋਂ।
ਹਾਂਜੀ ਹਾਂਜੀ।
ਮੈਂ ਆ ਕੇ ਦੇਖਿਆ ਨਾ, ਇਹ ਸਰਪੰਚ ਸਾਹਿਬ ਜਿਹੜਾ ਕਰਾ ਰਹੇ ਨੇ ਆਪਣੇ ਰਾਜੂ ਸਾਹਿਬ, ਬਹੁਤ ਵਧੀਆ ਇਹ ਉਪਰਾਲਾ। ਅਸੀਂ ਬਚਪਨ ਤੋਂ ਦੇਖਦੇ ਆਏ, ਉਦੋਂ ਦਾ ਹੀ ਬ- ਬਣਿਆ ਹੋਇਆ ਆਪਣੇ ਬੱਸ ਸਟੈਂਡ। ਇਹ ਇਹ ਜਿਹੜਾ ਕਰ ਰਹੇ ਨੇ ਬਹੁਤ ਹੀ ਵਧੀਆ, ਬਹੁਤ ਵਧੀਆ, ਸ਼ਲਾਘਾਯੋਗ ਇਹਨਾਂ ਦਾ ਹੈਗਾ ਕਦਮ। ਅਸੀਂ ਹਮੇਸ਼ਾ ਨਾਲ ਇਹਨਾਂ ਦੇ ਹੈ ਖੜੇ ਹਾਂ।
ਹਾਂਜੀ, ਮੈਂ ਅਮਰਜੀਤ ਸਿੰਘ ਗਰੇਵਾਲ, ਮੈਂ ਪਿਛਲੇ ਛੇ ਮਹੀਨੇ ਕੈਨੇਡਾ ਗੇੜਾ ਮਾਰ ਕੇ ਆਇਆ। ਆਹ ਜਿਹੜੀ ਚੀਜ਼ ਮੈਂ ਦੇਖੀ ਆ ਵੀ ਜਿਹੜਾ ਬਹੁਤ ਅਹ, ਜਿਹੜਾ ਖਾਸਾ ਹਾਲ ਦੇ ਵਿੱਚ ਸੀਗਾ ਸਾਡਾ ਇਹ ਲੋਕਲ ਅੱਡਾ ਵੱਜਦਾ, ਇਹਦੀ ਇਮਾਰਤ ਬਹੁਤ ਪੁਰਾਣੀ ਸੀ। ਇਹ ਸਰਪੰਚ ਸਾਹਿਬ ਜਿਹੜੀ ਐਨ ਆਰ ਆਈ ਦੇ ਸਹਿਯੋਗ ਨਾਲ ਕੁਛ ਆਪਣੇ ਪੱਲਿਓਂ ਜੋ ਵੀ ਇਹ ਕੰਮ ਕਰਨ ਜਾ ਰਹੇ ਆ, ਬਹੁਤ ਸ਼ਲਾਘਾਯੋਗ ਆ, ਕਿਉਂਕਿ ਸਾਡੀ ਇਹ ਵਿਰਾਸਤ ਆ ਬਹੁਤ ਪੁਰਾਣੀ ਪਿੰਡ ਦੀ। ਤੇ ਇੱਥੇ ਜਿਵੇਂ ਦੱਸਦੇ ਆ ਵੀ ਇਹ ਲੋਕਲ ਅੱਡਾ ਵੀ ਨਵਾਂ ਬਣੂਗਾ ਤੇ ਬਜ਼ੁਰਗਾਂ ਦੇ ਬੈਠਣ ਲਈ ਵੀ ਜਗ੍ਹਾ ਬਣਾਊਗਾ। ਤੇ ਇਹ ਬਹੁਤ ਵਧ- ਵਧੀਆ ਉਪਰਾਲਾ, ਅਸੀਂ ਆਪਣੇ ਵੱਲੋਂ ਇਹਨਾਂ ਸਰਪੰਚ ਸਾਹਿਬ ਦੇ ਤੇ ਸਾਰੀ ਪੰਚਾਇਤ ਦਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ।
ਮੈਂ ਆ ਕੇ ਦੇਖਿਆ ਨਾ, ਇਹ ਸਰਪੰਚ ਸਾਹਿਬ ਜਿਹੜਾ ਕਰਾ ਰਹੇ ਨੇ ਆਪਣੇ ਰਾਜੂ ਸਾਹਿਬ, ਬਹੁਤ ਵਧੀਆ ਇਹ ਉਪਰਾਲਾ ਸੀ।
ਬਾਹਰਲੇ ਐਨ ਆਰ ਆਈਆਂ ਦੇ ਸਹਿਯੋਗ ਦੇ ਨਾਲ ਇਹਨੂੰ ਢਾਹ ਕੇ ਬਹੁਤ ਵਧੀਆ ਛੋਟੀ ਇੱਟ ਵਾਲਾ ਬੱਸ ਸਟੈਂਡ, ਬਜ਼ੁਰਗਾਂ ਲਈ ਵਧੀਆ ਬਹਿਣ ਲਈ ਸੱਥ ਦਾ ਅੱਡਾ ਬਣਾਇਆ ਜਾਊਗਾ।
ਤੇ ਇਹ ਬਹੁਤ ਵਧ- ਵਧੀਆ ਉਪਰਾਲਾ, ਅਸੀਂ ਆਪਣੇ ਵੱਲੋਂ ਇਹਨਾਂ ਸਰਪੰਚ ਸਾਹਿਬ ਦੀ ਤੇ ਸਾਰੀ ਪੰਚਾਇਤ ਦਾ ਬਹੁਤ ਧੰਨਵਾਦ ਕਰਦੇ ਹਾਂ।
ਲੁਧਿਆਣਾ ਦੇ ਪਿੰਡ ਬੱਦੋਵਾਲ 'ਚ ਬਣੇ ਲੋਕਲ ਅੱਡਾ ਦੀ ਹਾਲਤ ਖਸਤਾ ਹੋ ਗਈ ਸੀ। ਹੁਣ ਉਸ ਜਗ੍ਹਾ ਤੇ ਸੌ ਸਾਲ ਪੁਰਾਣੀਆਂ ਇੱਟਾਂ ਨਾਲ ਇਤਿਹਾਸਕ ਲੋਕਲ ਅੱਡਾ ਤਿਆਰ ਕੀਤਾ ਜਾਵੇਗਾ। ਜਾਣਕਾਰੀ ਦਿੰਦਿਆਂ ਰਾਜੂ ਸਰਪੰਚ ਨੇ ਦੱਸਿਆ ਕਿ ਇਸ ਲੋਕਲ ਅੱਡੇ ਦਾ ਮਾਡਲ ਮੁੰਬਈ ਤੋਂ ਤਿਆਰ ਕਰਵਾਇਆ ਗਿਆ। ਐਨ ਆਰ ਆਈ ਵੀਰਾਂ ਵੱਲੋਂ ਕਾਫੀ ਸਹਿਯੋਗ ਦਿੱਤਾ ਜਾ ਰਿਹਾ ਹੈ। ਇਸ ਮੌਕੇ ਰਾਜਵੰਤ ਆਸਟ੍ਰੇਲੀਆ, ਲਖਵੀਰ ਬੱਦੋਵਾਲ ਤੇ ਅਮਰਜੀਤ ਗਰੇਵਾਲ ਵੀ ਮੌਜੂਦ ਸਨ।
ਪੰਚ ਸਾਹਿਬ, ਇੱਥੇ ਕੀ ਕਰਵਾ ਰਹੇ ਹੋ ਜੀ?
ਇਹ ਪਿੰਡ ਬੱਦੋਵਾਲ ਦੇ ਵਿੱਚ ਜੀ ਬਹੁਤ ਪੁਰਾਣਾ, ਤਕਰੀਬਨ ਸੱਠ ਪੈਂਹਠ ਸਾਲ ਤੋਂ ਬੱਸ ਸਟੈਂਡ ਸੀਗਾ। ਇਹਦੀ ਬੜੀ ਖਸਤਾ ਹਾਲਤ ਸੀ, ਢਹਿਣ ਵਾਲਾ ਸੀਗਾ। ਇਹ ਪਿੰਡ ਦੇ ਲੋਕਾਂ ਦੀ ਬੜੀ ਡਿਮਾਂਡ ਸੀਗੀ ਵੀ ਇਹਨੂੰ ਢਾਹ ਕੇ ਨਵਾਂ ਬਣਾਇਆ ਜਾਵੇ। ਹੁਣ ਬਾਹਰਲੇ ਐਨ ਆਰ ਆਈਆਂ ਦੇ ਸਹਿਯੋਗ ਦੇ ਨਾਲ ਇਹਨੂੰ ਢਾਹ ਕੇ ਬਹੁਤ ਵਧੀਆ ਛੋਟੀ ਇੱਟ ਵਾਲਾ ਬੱਸ ਸਟੈਂਡ, ਨਾਲ ਸੱਥ ਦੇ ਵਿੱਚ ਸਾਈਡ ਤੇ ਤਾਸ਼ ਖੇਡਣ ਲਈ, ਬਜ਼ੁਰਗਾਂ ਲਈ ਵਧੀਆ ਬਹਿਣ ਲਈ ਸੱਥ ਦਾ ਅੱਡਾ ਬਣਾਇਆ ਜਾਊਗਾ ਤੇ ਬਹੁਤ ਵਧੀਆ ਇਹਨੂੰ ਬੱਸ ਸਟੈਂਡ ਬਣਾ ਕੇ ਲੋਕਾਂ ਦੇ ਹਵਾਲੇ ਕੀਤਾ ਜਾਊਗਾ।
ਮੈਂ ਰਜਵੰਤ ਗਰੇਵਾਲ ਆਸਟ੍ਰੇਲੀਆ ਤੋਂ।
ਹਾਂਜੀ ਹਾਂਜੀ।
ਅਹ ਮੈਂ ਆ ਕੇ ਦੇਖਿਆ ਨਾ, ਇਹ ਸਰਪੰਚ ਸਾਹਿਬ ਜਿਹੜਾ ਕਰਾ ਰਹੇ ਨੇ ਆਪਣੇ ਰਾਜੂ ਸਾਹਿਬ, ਬਹੁਤ ਵਧੀਆ ਇਹ ਉਪਰਾਲਾ। ਅਸੀਂ ਬਚਪਨ ਤੋਂ ਦੇਖਦੇ ਆਏ, ਉਦੋਂ ਦਾ ਹੀ ਬ- ਬਣਿਆ ਹੋਇਆ ਆਪਣੇ ਬੱਸ ਸਟੈਂਡ ਇਹ ਇਹ ਜਿਹੜਾ ਕਰ ਰਹੇ ਨੇ, ਬਹੁਤ ਹੀ ਵਧੀਆ, ਬਹੁਤ ਵਧੀਆ, ਸ਼ਲਾਘਾਯੋਗ ਇਹਨਾਂ ਦਾ ਹੈਗਾ ਕਦਮ। ਅਸੀਂ ਹਮੇਸ਼ਾ ਨਾਲ ਇਹਨਾਂ ਦੇ ਹੈ ਖੜੇ ਹਾਂ।
ਹਾਂਜੀ, ਮੈਂ ਅਮਰਜੀਤ ਸਿੰਘ ਗਰੇਵਾਲ, ਮੈਂ ਪਿਛਲੇ ਛੇ ਮਹੀਨੇ ਕੈਨੇਡਾ ਗੇੜਾ ਮਾਰ ਕੇ ਆਇਆ। ਆਹ ਜਿਹੜੀ ਚੀਜ਼ ਮੈਂ ਦੇਖੀ ਆ ਵੀ ਜਿਹੜਾ ਬਹੁਤ ਅਹ, ਜਿਹੜਾ ਖਾਸਾ ਹਾਲ ਦੇ ਵਿੱਚ ਸੀਗਾ ਸਾਡਾ ਇਹ ਲੋਕਲ ਅੱਡਾ ਵੱਜਦਾ, ਇਹਦੀ ਇਮਾਰਤ ਬਹੁਤ ਪੁਰਾਣੀ ਸੀ। ਇਹ ਸਰਪੰਚ ਸਾਹਿਬ ਜਿਹੜੀ ਐਨ ਆਰ ਆਈ ਦੇ ਸਹਿਯੋਗ ਨਾਲ ਕੁਛ ਆਪਣੇ ਪੱਲਿਓਂ ਜੋ ਵੀ ਇਹ ਕੰਮ ਕਰਨ ਜਾ ਰਿਹਾ, ਬਹੁਤ ਸ਼ਲਾਘਾਯੋਗ ਆ, ਕਿਉਂਕਿ ਸਾਡੀ ਇਹ ਵਿਰਾਸਤ ਆ ਬਹੁਤ ਪੁਰਾਣੀ ਪਿੰਡ ਦੀ। ਤੇ ਇੱਥੇ ਜਿਵੇਂ ਦੱਸਦੇ ਆ ਵੀ ਇਹ ਲੋਕਲ ਅੱਡਾ ਵੀ ਨਵਾਂ ਬਣੂਗਾ ਤੇ ਬਜ਼ੁਰਗਾਂ ਦੇ ਬੈਠਣ ਲਈ ਵੀ ਜਗ੍ਹਾ ਬਣਾਊਗਾ, ਤੇ ਇਹ ਬਹੁਤ ਵਧ- ਵਧੀਆ ਉਪਰਾਲਾ, ਅਸੀਂ ਆਪਣੇ ਵੱਲੋਂ ਇਹਨਾਂ ਸਰਪੰਚ ਸਾਹਿਬ ਦੀ ਤੇ ਸਾਰੀ ਪੰਚਾਇਤ ਦਾ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਖਾਲਸਾ, ਵਾਹਿਗੁਰੂ।